ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੀ। ਇਹਨਾਂ 13 ਲੋਕ ਸਭਾ ਸੀਟਾਂ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਸੀਟਾਂ ਉੱਤੇ ਕਿਹੜੀ-ਕਿਹੜੀ ਪਾਰਟੀ ਦੇ ਜ਼ਿਆਦਾ ਚਾਂਸ ਲੱਗਦੇ ਨੇ, ਚਾਂਸ ਨਜ਼ਰ ਆਉਂਦੇ ਨੇ, ਤੇ ਇਹ ਜਿਹੜਾ ਅਸੀਂ ਗੱਲਬਾਤ ਕਰਾਂਗੇ ਇਹ ਤਮਾਮ ਮੀਡੀਆ ਜਿਹੜੇ ਸਰਵੇਜ਼ ਨੇ ਜਾਂ nidarpunjabimedia ਦੇ ਸਰਵੇ ਨੇ ਜਾਂ ਗਰਾਊਂਡ ਜ਼ੀਰੋ ਤੋਂ ਜੋ ਰਿਐਲਿਟੀ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਚਰਚਾ ਕਰਾਂਗੇ। ਪ੍ਰੋਗਰਾਮ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਸਭ ਤੋਂ ਪਹਿਲਾਂ ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ।
ਬਹੁਤ ਧੰਨਵਾਦ ਚੱਠਾ ਸਾਹਿਬ, ਮੇਰੇ ਵੱਲੋਂ ਸਮੁੱਚੇ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਆਪਾਂ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਸ਼ੁਰੂਆਤ ਕਰਾਂਗੇ ਕਿ ਇਸ ਸੀਟ ਤੋਂ ਲੈ ਕੇ ਉਸ ਤੋਂ ਬਾਅਦ congress, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਉਸ ਤੋਂ ਬਾਅਦ ਅਦਰ ਪਾਰਟੀਆਂ, ਕਿਹੜੀ ਕਿਹੜੀ ਸੀਟ ਦੇ ਉੱਤੇ ਕਿਹੜੀ ਕਿਹੜੀ ਪਾਰਟੀ ਦੇ ਚਾਂਸ ਨਜ਼ਰ ਆਉਂਦੇ ਨੇ। ਖਡੂਰ ਸਾਹਿਬ ਤੋਂ ਸ਼ੁਰੂਆਤ ਕਰਦੇ ਹਾਂ।
ਚੱਠਾ ਸਾਹਿਬ, ਖਡੂਰ ਸਾਹਿਬ ਸੀਟ ਸ਼ੁਰੂ ਤੋਂ ਕਾਫੀ ਸਮਾਂ ਪਹਿਲਾਂ ਅਕਾਲੀਆਂ ਦਾ ਗੜ੍ਹ ਸਮਝਿਆ ਜਾਂਦਾ ਸੀ ਤੇ ਬਾਰਡਰ ਦਾ ਏਰੀਆ, ਲੋਕਾਂ 'ਚ ਸਿੱਖੀ ਪ੍ਰਤੀ ਸ਼ਰਧਾ ਬਹੁਤ ਹੈ। ਉੱਥੇ ਗੁਰੂ ਸਾਹਿਬਾਨਾਂ ਦੇ ਇਤਿਹਾਸਕ ਅਸਥਾਨ ਵੀ ਬਹੁਤ ਨੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ। ਲੇਕਿਨ ਪਰ ਇਸ ਵਾਰ ਜਿਹੜੀ ਸਥਿਤੀ ਹੈ, ਕਿਉਂਕਿ ਇਸ ਵਾਰ ਇੱਕ ਨਵਾਂ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ 2 ਸਾਲ ਪਹਿਲਾਂ ਦੁਬਈ ਤੋਂ ਇੱਥੋਂ ਆਇਆ ਸੀਗਾ, ਇੱਥੇ ਆ ਕੇ ਉਹਨਾਂ ਨੇ ਸੰਤ ਭਿੰਡਰਾਂ ਵਾਲਾ ਜੀ ਮਹਾਰਾਜ ਦੇ ਸਥਾਨ ਤੋਂ ਆਪਣੀ ਜੀਵਨ ਯਾਤਰਾ, ਸਿੱਖੀ ਦੀ ਯਾਤਰਾ ਸ਼ੁਰੂ ਅੰਮ੍ਰਿਤਪਾਲ ਕੀਤਾ। ਇੱਕ ਪਾਰਟੀ ਬਣਾਈ ਸੀ, ਨੌਜਵਾਨਾਂ ਨੂੰ ਜੋੜਿਆ ਸੀ, ਅੰਮ੍ਰਿਤ ਸੰਸਕਾਰ ਵੀ ਕਰਾਏ ਸੀਗੇ, ਨਸ਼ਿਆਂ ਤੋਂ ਵੀ ਹੋਏ, ਪਰ ਕੁਛ ਨੌਜਵਾਨਾਂ ਕਰਕੇ ਜਾਂ ਕੁਛ ਆਪਸ ਦੇ ਵਿੱਚ ਜਿਵੇਂ ਕਈ ਵਾਰ ਜੋਸ਼ ਹੁੰਦਾ, ਹੋਸ਼ ਨਹੀਂ ਹੁੰਦੀ, ਉਹਦੇ ਨਾਲ ਅਜਨਾਲਾ ਥਾਣੇ ਦੇ ਵਿੱਚ ਪੁਲਿਸ ਦੇ ਨਾਲ ਝਗੜਾ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਸਾਥੀਆਂ ਨੂੰ ਫੜ ਕੇ ਦਿੱਤਾ ਸੀ। ਇਹ ਬਹੁਤ ਦੇਰ ਤੱਕ ਫਰਾਰ ਰਹੇ। ਅਖੀਰ ਇਹਨਾਂ ਨੂੰ ਵੀ 2 ਮਹੀਨੇ ਬਾਅਦ ਫੜ ਕੇ ਇਹਨਾਂ ਤੇ NSA ਲਾ ਕੇ ਇਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਗਿਆ, ਜਿੱਥੇ ਕਿ ਉਹਨਾਂ ਨੇ ਉੱਥੇ ਵੀ ਭੁੱਖ ਹੜਤਾਲ ਰੱਖੀ। ਚੰਗਾ ਖਾਣਾ ਨਹੀਂ ਮਿਲ ਰਿਹਾ, ਬੀੜੀਆਂ ਵਾਲੇ ਹੱਥਾਂ ਨਾਲ ਖਾਣਾ ਬਣਦਾ, ਭੁੱਖ ਹੜਤਾਲ ਵੀ ਰੱਖੀ, ਪਰ ਉਹਦੇ ਨਾਲ ਹੀ ਨਾਲ ਇਲੈਕਸ਼ਨ ਆ ਗਏ। ਇਲੈਕਸ਼ਨਾਂ ਆਉਣ ਤੋਂ ਬਾਅਦ ਤਾਂ ਇਸ ਜਥੇਬੰਦੀ ਦੇ ਵਰਕਰ ਸੀ, ਕਾਰਕੁਨਾਂ ਨੇ ਸੋਚਿਆ ਕਿਉਂ ਨਾ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਾਇਆ। ਉਹਨਾਂ ਦੇ ਕੋਲ ਉਚੇਚੇ ਤੌਰ ਤੇ ਉਹਨਾਂ ਦੇ ਵਕੀਲ ਰਾਜਦੀਪ ਸਿੰਘ ਨੂੰ ਭੇਜਿਆ ਤੇ ਉਹਨਾਂ ਨੇ ਉਹਨਾਂ ਨਾਲ ਸਲਾਹ ਕੀਤੀ। ਸਲਾਹ ਕਰਨ ਤੋਂ ਬਾਅਦ ਉਹਨਾਂ ਦੀ ਮਾਤਾ ਨੇ ਐਲਾਨ ਕਰਤਾ ਕਿ ਮੇਰਾ ਪੁੱਤਰ ਪਾਲ ਜੇਲ੍ਹ ਦੇ ਵਿੱਚੋਂ ਇਲੈਕਸ਼ਨ।
ਤੇ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਇਲੈਕਸ਼ਨ ਲੜਨ ਦੀ ਪਰਮਿਸ਼ਨ ਲਈ। ਪਰਮਿਸ਼ਨ ਮਿਲਣ ਤੋਂ ਬਾਅਦ ਹਾਈ ਕੋਰਟ ਨੇ ਕਿਹਾ ਵੀ, ਇਹਨਾਂ ਨੇ ਕਿਹਾ ਸਾਨੂੰ ਇੱਕ ਹਫ਼ਤੇ ਦੀ ਪਰੋਲ ਦਿਓ ਤਾਂ ਕਿ ਅਸੀਂ ਕਾਗਜ਼ ਭਰੀਏ, ਪਰ ਹਾਈ ਕੋਰਟ ਨੇ ਕਿਹਾ ਵੀ ਪਰੋਲ ਨਹੀਂ ਮਿਲ ਸਕਦੀ। ਉਹ ਉੱਥੋਂ ਹੀ ਕਾਗਜ਼ ਭਰਨ। ਉਹਨਾਂ ਨੇ ਉਹ ਡਿਬਰੂਗੜ੍ਹ ਜੇਲ੍ਹ ਤੋਂ ਜੇਲ੍ਹ ਸੁਪਰਡੈਂਟ ਦੀ ਹਾਜ਼ਰੀ ਦੇ ਵਿੱਚ ਆਪਣੇ ਪੇਪਰ ਜਿਹੜੇ ਭਰੇ ਸੀ, ਜਿਹੜੇ ਇੱਥੇ ਪਹੁੰਚੇ ਤੇ ਪਹੁੰਚਣ ਤੋਂ ਬਾਅਦ ਐਕਸੈਪਟ ਹੋ ਗਏ। ਹੁਣ ਉਹ ਮੈਦਾਨ ਦੇ ਵਿੱਚ ਨੇ। ਮੈਦਾਨ 'ਚ ਆਉਣ ਕਰਕੇ ਲੋਕਾਂ ਦੇ ਵਿੱਚ ਇੱਕ ਸਿੰਪਥੀ ਇਹ ਬਣ ਗਈ ਕਿ ਉਹਦੇ ਉੱਤੇ NSA ਦਾ ਜਿਹੜਾ ਹੈ ਕਾਨੂੰਨ ਲਾਗੂ ਹੈ, ਜਿਹਦੀ ਕਿ ਸਾਲਾਂ ਬੱਧੀ ਜ਼ਮਾਨਤ ਵੀ ਨਹੀਂ ਹੁੰਦੀ, ਨਾ ਹੀ ਕੇਸ, ਕਿਉਂਕਿ ਇਸ ਤੋਂ ਪਹਿਲਾਂ ਬਹੁਤ ਸਾਰੇ ਸਾਡੇ ਮਾਨਯੋਗ ਲੀਡਰ ਜੇਲ੍ਹਾਂ ਦੇ ਵਿੱਚ ਜਿਹੜੇ ਗਏ ਸੀਗੇ, ਜਿਨ੍ਹਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨ ਬਣੇ ਸੀਗੇ, ਜਦੋਂ ਇਲੈਕਸ਼ਨਾਂ ਵਿੱਚ ਉਹ ਖੜੇ ਹੋਏ, ਇਲੈਕਸ਼ਨਾਂ ਦੇ ਵਿੱਚ ਜੇਲ੍ਹ ਦੇ ਵਿੱਚ ਬੈਠੇ ਹੀ ਜਿੱਤ ਗਏ। ਜਿੱਤਣ ਤੋਂ ਬਾਅਦ ਜਦੋਂ ਮੈਂਬਰ ਪਾਰਲੀਮੈਂਟ ਬਣ ਜਾਂਦਾ, ਇੰਨੇ ਲੋਕਾਂ ਦਾ ਉਹ ਪ੍ਰਤੀਨਿਧ ਬਣ ਜਾਂਦਾ, ਤਾਂ ਸਰਕਾਰ ਨੂੰ ਛੱਡਣਾ। ਇਸ ਲਈ ਹੁਣ ਇਹ ਗੱਲ ਕਹਿ ਰਹੇ ਵੀ ਜੇ ਤੁਸੀਂ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਕਢਾਉਣਾ ਹੈ ਤਾਂ ਉਹਨੂੰ ਜਿਤਾਉਣਾ ਜ਼ਰੂਰੀ ਹੈ। ਇਸ ਲਈ ਉਸ ਹਲਕੇ ਦੇ ਵਿੱਚ ਅੰਮ੍ਰਿਤਪਾਲ, ਅੰਮ੍ਰਿਤਪਾਲ, ਅੰਮ੍ਰਿਤਪਾਲ ਹੋ ਰਹੀ ਹੈ। ਮੈਨੂੰ ਲੱਗਦਾ ਕਿ ਉਹ ਸੀਟ ਹੈ ਜਿਹੜੀ ਇਹ ਤਿੰਨੇ ਪਾਰਟੀਆਂ BJP, akalidal, Congress ਤੇ ਆਪ ਨੂੰ ਕੁੱਟੇ ਲਾਈਨ ਲਾ ਕੇ ਉਹ ਇਸ ਟਾਈਮ ਅੱਗੇ ਜਾ ਰਿਹਾ। ਬਾਕੀ ਹਾਰ ਜਿੱਤ ਹੈ ਉਹ ਪਰਮਾਤਮਾ ਦੇ ਹੱਥ ਹੈ, ਪਰ ਅੱਜ ਦੀ ਸਥਿਤੀ ਇਹ ਹੈ ਕਿ ਉਹ ਸਾਰਿਆਂ ਨੂੰ ਕੱਟ ਕੇ ਇੱਕ ਲੀਡ ਵਾਲੇ ਪਾਸੇ ਜਾ ਰਿਹਾ।
ਤੇ ਖਾਨਪੁਰ ਸਾਹਿਬ, ਬਾਕੀ congress ਦੀ ਗੱਲ ਕਰਾਂਗੇ। congress ਨੂੰ ਕਿੰਨੇ ਤੋਂ ਲੈ ਕੇ ਕਿੰਨੀਆਂ ਸੀਟਾਂ ਜਿਹੜੀਆਂ ਇਸ ਵਕਤ ਨਜ਼ਰ ਆ ਰਹੀਆਂ ਨੇ? ਜੇਕਰ ਆਪਾਂ ਮੋਟੇ ਜਿਹੇ ਅੰਕੜੇ ਕੱਢੀਏ, ਜੋ ਦੂਜੇ ਚੈਨਲਾਂ ਦੇ ਸਰਵੇ ਨੇ ਜਾਂ ਆਪਣੇ ਸਰਵੇ ਹੈ, ਜੋ ਜ਼ਮੀਨੀ ਹਾਲਾਤ ਨੇ, ਉਹਦੇ ਮੁਤਾਬਕ ਤੁਹਾਨੂੰ ਨਜ਼ਰ ਆ ਰਿਹਾ ਹੈ।
ਚੱਠਾ ਸਾਹਿਬ, ਦੇਖੋ, ਆਪਾਂ ਕਿਸੇ ਨੂੰ ਡਿਕਲੇਅਰ ਕਰਨ ਦਾ ਕੋਈ ਅਧਿਕਾਰ ਨਾ ਹੀ ਆਪਾਂ ਕਰ ਸਕਦੇ, ਲੇਕਿਨ ਜੋ ਟੈਕਸ ਪੋਲ ਸਰਵੇ ਪਾਏ ਜਾਂਦੇ ਨੇ ਉਹਨਾਂ ਵਿੱਚ ਲੋਕਾਂ ਦੀ ਰਾਏ ਹੁੰਦੀ ਹੈ, ਜੋ ਗੱਲ ਲੋਕ ਕਹਿੰਦੇ ਨੇ। ਅਖਬਾਰਾਂ, ਵੱਡੇ ਵੱਡੇ ਚੈਨਲ ਜਿਹੜੇ ਇਹ ਗੱਲ ਕਹਿ ਰਹੇ ਨੇ ਕਿ ਸੈਂਟਰ ਦੇ ਵਿੱਚ ਹੈਗੀ ਹੈ ਜਿਹੜੀ india ਅਲਾਇੰਸ ਬਣਿਆ ਹੋਇਆ, ਉਹ ਪਲੱਸ ਵਾਲੇ ਪਾਸੇ ਜਾ ਰਿਹਾ ਹੈ, ਮਤਲਬ ਉਹ ਜਿੱਤ ਵਾਲੇ ਪਾਸੇ ਜਾ ਰਿਹਾ। ਉਸੇ ਦੇ ਗਰੁੱਪ, ਕਿਉਂਕਿ ਉਹ india ਅਲਾਇੰਸ ਦੇ ਗਰੁੱਪ ਦੋ ਗਰੁੱਪ ਨੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ congress ਦੀ ਤੇ ਆਪ ਦੀ ਸੰਧੀ ਨਹੀਂ ਹੋਈ, ਇਹ ਅਲੱਗ-ਅਲੱਗ ਇਲੈਕਸ਼ਨਾਂ ਲੜ ਰਹੇ ਨੇ। ਜਦੋਂ ਕਿ ਚੰਡੀਗੜ੍ਹ ਦੇ ਵਿੱਚ ਸੰਧੀ ਹੋਈ ਹੋਈ ਹੈ, ਅੰਬਾਲੇ 'ਚ ਸੰਧੀ ਹੋਈ ਹੋਈ ਹੈ, ਦਿੱਲੀ ਸੰਧੀ, ਤੇ ਇੱਕ ਪੰਜਾਬ ਇਹੋ ਜਿਹੀ ਸਟੇਟ ਹੈ ਜਿੱਥੇ ਇਹਨਾਂ ਦਾ ਆਪਸ congress ਦਾ ਤੇ ਆਪ ਦਾ ਸਮਝੌਤਾ ਨਹੀਂ ਹੋਇਆ ਤੇ ਇਹ ਅਲੱਗ-ਅਲੱਗ ਆਪਣੀ ਜ਼ੋਰ ਅਜਮਾਈ ਜਾਂ ਆਪਣਾ ਵਜੂਦ ਕਾਇਮ ਕਰਨ ਦੇ ਲਈ ਲੀਡ ਇਲੈਕਸ਼ਨ। ਇਸ ਲਈ congress ਦੇ ਜੋ ਹਵਾ ਚੱਲ ਰਹੀ ਹੈ, ਜੋ ਸਰਵੇ ਕਹਿ ਰਹੇ ਨੇ, ਤਾਂ ਪਟਿਆਲਾ, ਲੁਧਿਆਣਾ, ਜਲੰਧਰ, ਗੁਰਦਾਸਪੁਰ, ਇਹਨਾਂ ਥਾਵਾਂ ਦੇ ਉੱਤੇ congress ਪਾਰਟੀ ਦਾ ਪਲੜਾ ਭਾਰੀ ਦੱਸਿਆ ਜਾ ਰਿਹਾ ਟੈਕਸ ਪੋਲ। ਇਸ ਲਈ ਜਿੱਤ ਕੇ ਇਹਨਾਂ ਨੇ ਸਾਰਿਆਂ ਨੇ ਇੱਕੇ ਬੋਹੜ ਥੱਲੇ ਬੈਠਣਾ ਜਾ ਕੇ, ਇੱਕੇ ਪਲੇਟਫਾਰਮ ਤੇ ਜਾਣਾ, ਇੱਕੇ ਲਾਈਨ ਚ ਰਲਣਾ। ਤੇ ਜੇ ਆਪ ਜਿੱਤ ਕੇ ਜਾਊਗੀ ਉਹ ਵੀ ਉੱਥੇ ਜਾਊਗੀ ਤੇ congress ਜਿੱਤ ਕੇ ਜਾਊ। ਇੱਥੇ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟ ਰਹੇ ਨੇ, ਕਰਪਸ਼ਨ ਦੇ ਦੋਸ਼ ਲਾ ਰਹੇ ਨੇ। ਕਿਉਂਕਿ ਆਪਾਂ ਪਹਿਲਾਂ ਕਿਹਾ ਵੀ ਇਹ ਲੀਡਰਾਂ ਦਾ ਕੋਈ ਇਤਬਾਰ, ਕੋਈ ਭਰੋਸਾ ਨਹੀਂ ਹੈਗਾ। ਇਹ ਸਵੇਰੇ ਕੁਛ ਹੁੰਦੇ ਨੇ, ਸ਼ਾਮ ਨੂੰ ਕੁਛ ਹੁੰਦੇ ਨੇ। ਹੁਣ ਇੱਕ ਦੂਜੇ ਦੇ ਐਡੇ ਐਡੇ ਦੋਸ਼ ਲੱਗ ਨੇ, ਜਦੋਂ ਉੱਥੇ ਇੱਕ ਛਤਰੀ ਦੇ ਥੱਲੇ ਇਕੱਠੇ ਹੋ ਗਏ ਫਿਰ ਇੱਕ ਦੂਜੇ ਨੂੰ ਜੱਫੀਆਂ ਪਾਉਣਗੇ, ਫਿਰ ਇਹ ਵੀ ਕਹਿਣਗੇ ਜੇ ਜਿੱਤ ਜਾਂਦੇ ਨੇ ਮੈਨੂੰ ਇਹ ਮਹਿਕਮਾ ਦਿਓ, ਮੈਨੂੰ ਇਹ ਮਹਿਕਮਾ ਦਿਓ, ਸਾਡੇ ਵੱਧ ਆਏ ਨੇ। ਇਸ ਲਈ ਜਿਹੜਾ ਹੈ ਮੁਕਾਬਲਾ ਅਸਲੀ ਦੋਨਾਂ ਪਾਰਟੀਆਂ ਦੇ ਵਿੱਚ, congress ਦੇ ਵਿੱਚ।
ਡਾਕਟਰ ਸਾਹਿਬ, ਜੇਕਰ ਤੁਸੀਂ congress ਦੀਆਂ ਸੀਟਾਂ ਦੀ ਗੱਲ ਕਰ ਰਹੇ ਹੋ, ਜਿਸ ਵਿੱਚ ਪਟਿਆਲਾ, ਲੁਧਿਆਣਾ, ਜਲੰਧਰ ਤੇ ਗੁਰਦਾਸਪੁਰ ਹੈ, ਤੇ ਸੰਗਰੂਰ ਸੀਟ ਵੀ ਜਿਹੜੀ ਹੈ ਉਹ ਉਹਦੇ ਉੱਤੇ ਫਸਵਾਂ ਮੁਕਾਬਲਾ ਥੋੜਾ ਜਿਹਾ ਉਹ ਅੱਗੇ ਪਿੱਛੇ ਕੰਮ ਹੋ ਸਕਦਾ ਹੈ, ਜਿੱਥੇ ਸੁਖਪਾਲ ਖਹਿਰਾ ਖੜੇ ਨੇ। ਤਾਂ ਜੇਕਰ ਆਪਾਂ ਇਹਨਾਂ 4 ਤੋਂ 5 ਸੀਟਾਂ ਦੀ ਗੱਲ ਕਰੀਏ, ਜਿਹਦੇ ਵਿੱਚ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਖੜੇ ਨੇ, rajawarring ਲੁਧਿਆਣਾ ਤੋਂ ਖੜੇ ਨੇ, ਚਰਨਜੀਤ ਚੰਨੀ ਜਲੰਧਰ ਤੋਂ ਖੜੇ ਨੇ, ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ ਖੜੇ ਨੇ, ਸੰਗਰੂਰ ਤੋਂ ਸੁਖਪਾਲ ਖਹਿਰਾ। ਇਹ ਵੱਡੇ ਚਿਹਰੇ ਸੀ, ਵੱਡੇ ਲੀਡਰ ਸੀ, ਇਸ ਕਰਕੇ ਲੱਗ ਰਿਹਾ ਵੀ ਇਹ ਸੀਟਾਂ ਨੇ ਜਿਹੜੀਆਂ ਉਹ ਸਰ ਕਰਦੇ ਨਜ਼ਰ ਆ ਰਹੇ ਨੇ।
ਚੱਠਾ ਸਾਹਿਬ, ਦੋਨੇ ਗੱਲਾਂ ਹੁੰਦੀਆਂ। ਇੱਕ congress ਪਾਰਟੀ ਨੇ ਆਪਣੇ ਵੱਡੇ ਲੀਡਰਾਂ ਨੂੰ ਇਸ ਇਲੈਕਸ਼ਨ ਮੁਹਿੰਮ ਵਿੱਚੋਂ, ਨਹੀਂ ਤਾਂ ਕਈ ਵਾਰ ਹੁੰਦਾ ਹੈ ਕਿ ਵੱਡੇ ਲੀਡਰ ਜਿਹੜੇ ਹੁੰਦੇ ਨੇ ਉਹ ਆਪਣੀ ਸਟੇਟ ਤੱਕ ਹੀ ਸੀਮਤ ਰਹਿੰਦੇ। ਉਹ ਕਹਿੰਦੇ ਅਸੀਂ ਆਪਣੀ ਸਟੇਟ ਦੀ ਨੁਮਾਇੰਦਗੀ ਕਰਾਂ, ਜਿਵੇਂ navjotsidhu ਕਹਿੰਦਾ ਸੀ ਮੈਂ ਪੰਜਾਬ ਛੱਡ ਕੇ ਨਹੀਂ ਜਾਊਂਗਾ, ਮੈਨੂੰ ਤਾਂ ਤੁਸੀਂ ਪੰਜਾਬ ਦਾ ਮੁੱਖ ਮੰਤਰੀ ਬਣਾ ਦਿਓ। ਇਸੇ ਤਰ੍ਹਾਂ ਇਹਨਾਂ ਦੇ ਸੁਪਨੇ ਵੀ ਇਹੀ ਸੀ, ਪਰ ਪਾਰਟੀ ਨੇ ਇਹ ਫੈਸਲਾ ਲਿਆ ਕਿ ਜੇ ਇਹ ਪੰਜਾਬ ਤੱਕ ਹੀ ਬੈਠੇ ਰਹੇ ਤਾਂ ਅਸੀਂ ਜਿਹੜੀ ਦਿੱਲੀ ਦੀ ਸਰਕਾਰ ਹੈ ਉਹਨੂੰ ਕਿਵੇਂ ਢਾਹ ਸਕਦੇ ਹਾਂ, ਉਹਨੂੰ ਕਿਵੇਂ ਠੇਸ ਪਹੁੰਚਾ ਸਕਦੇ ਹਾਂ। ਇਸ ਲਈ ਇਹਨਾਂ ਨੇ ਬੜੇ, ਜਿੱਦਾਂ ਹੁੰਦਾ ਤੁਰਪ ਦੇ ਪੱਤੇ, ਜਦੋਂ ਆਪਾਂ ਤਾਸ਼ ਖੇਡਦੇ ਹਾਂ ਤੁਰਪ ਚਾਲ ਕਹਿੰਦੇ ਹਾਂ ਵੀ ਸਾਰਿਆਂ ਦਾ ਰੰਗ ਕਢਾ, ਇਹਨਾਂ ਨੇ ਤੁਰਪ ਦੇ ਪੱਤੇ ਚਲਾਏ ਨੇ। ਉਹਨਾਂ ਨੂੰ ਚਲਾਉਣ ਕਰਕੇ ਤਾਂ ਦੂਜੀਆਂ ਪਾਰਟੀਆਂ ਨੂੰ ਵੀ ਆਪਣੇ ਵੱਡੇ ਲੀਡਰਾਂ ਦੇ ਮੁਕਾਬਲੇ 'ਚ, ਇਸ ਕਰਕੇ ਇਹਨਾਂ ਦੀ ਸਥਿਤੀ ਹੈ ਜਿਹੜੀ ਉਹ ਦੂਜਿਆਂ ਦੇ ਨਾਲੋਂ ਚੰਗੀ ਨਜ਼ਰ ਆ ਰਹੀ ਹੈ।
ਤੇ ਖਾਂਟੋ ਸਾਹਿਬ, ਜਿਹੜੀਆਂ ਬਾਕੀ ਸੀਟਾਂ ਬਚੀਆਂ ਨੇ ਉਹਦੇ ਉੱਤੇ ਜਿਵੇਂ ਆਮ ਆਦਮੀ ਪਾਰਟੀ ਦਾ ਜ਼ਿਕਰ ਚੱਲ ਰਿਹਾ ਵੀ 7 ਤੋਂ 8 ਸੀਟਾਂ ਆਮ ਆਦਮੀ ਪਾਰਟੀ ਸਰ ਕਰ ਸਕਦੀ ਹੈ, ਤਾਂ ਉਹ ਹਾਲਾਤ ਕਿਵੇਂ ਬਣੇ ਨੇ? 2022 ਦੇ ਵਿੱਚ ਇੱਕ ਹਵਾ ਸੀਗੀ ਕਿ ਆਮ ਆਦਮੀ ਪਾਰਟੀ, ਲੋਕਾਂ ਨੇ ਉਮੀਦਵਾਰ ਨਹੀਂ ਦੇਖਿਆ, ਲੋਕਾਂ ਨੇ ਚਿਹਰਾ ਨਹੀਂ ਦੇਖਿਆ, ਕਈਆਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਉਮੀਦਵਾਰ ਖੜਾ ਕੌਣ ਹੈ, ਵੋਟਾਂ ਪਾ ਦਿੱਤੀਆਂ। ਤੇ ਜੇਕਰ ਇਹਨਾਂ ਚੋਣਾਂ ਲੋਕ ਸਭਾ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਵੀ ਉਹਨਾਂ ਨੂੰ ਮੰਤਰੀ ਉਤਾਰਨੇ ਪਏ, ਕੋਈ ਵੱਡਾ ਚਿਹਰਾ ਵੀ ਜਿਹੜਾ ਨਹੀਂ ਸੀ ਹੈਗਾ ਉਹਨਾਂ ਕੋਲ, ਕਈ ਛੋਟੇ ਚਿਹਰੇ ਵੀ ਉਤਾਰੇ ਗਏ। ਤਾਂ ਕਿਵੇਂ ਦੇਖਦੇ ਹੋ ਇਸ ਵਾਰ 7 ਤੋਂ 8 ਦਾ ਜਿਹੜਾ ਜ਼ਿਕਰ ਹੋ ਰਿਹਾ ਹੈ, ਉਹ ਕਿਉਂ ਹੋ ਰਿਹਾ, ਉਹਦੇ ਕਾਰਨ ਕੀ ਨੇ?
ਚੱਠਾ ਸਾਹਿਬ, ਇਹਦੇ ਕਾਰਨ ਇਹ ਨੇ ਕਿ 10 ਸਾਲ ਤੋਂ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਣ ਕਰਕੇ ਜਦੀ ਕਿਸੇ ਵੀ ਪਾਰਟੀ ਜਦੋਂ ਮੈਜੋਰਟੀ ਜ਼ਿਆਦਾ ਆ ਜੇ, ਬਹੁ ਗਿਣਤੀ ਆ ਜੇ, ਫਿਰ ਉਹ ਡਿਕਟੇਟਰ ਬਣ ਜਾਂਦਾ। ਹੁਣ ਤੁਸੀਂ ਇਹ BJP ਨੂੰ ਦੇਖ ਲਓ, 10 ਸਾਲ ਹੋ ਗਏ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਪ੍ਰਾਈਮ ਮਿਨਿਸਟਰ ਬਣੇ, ਅੱਜ ਤੱਕ ਉਹਨੇ ਕਦੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ, ਕਦੇ ਪ੍ਰੈਸ ਦੇ ਰੂਬਰੂ ਨਹੀਂ ਹੋਇਆ, ਕਦੇ ਪ੍ਰੈਸ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਲੇਕਿਨ ਮਹੀਨੇ ਬਾਅਦ ਮਨ ਕੀ ਬਾਤ, ਮਨ ਕੀ ਬਾਤ, ਮਨ ਕੀ ਬਾਤ ਕਹੀ ਜਾਂਦਾ, ਪਰ ਆਪਣੇ ਮਨ ਦੀ ਬਾਤ ਕਰਦਾ, ਲੋਕਾਂ ਦੇ ਮਨ ਦੀ ਬਾਤ ਨਹੀਂ ਸੁਣਦਾ। ਇਸ ਕਰਕੇ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਸ ਪਾਸੇ ਤਾਂ ਲੋਕਾਂ ਦਾ ਰੁਖ ਹੀ ਨਹੀਂ ਜਾਣ ਦਿੰਦਾ, ਉਹ ਤਾਂ ਗੱਲੇ ਨਹੀਂ ਸੁਣਦਾ। ਹੁਣ ਜਿਹਦਾ 15 ਲੱਖ ਖਾਤੇ ਦੇ ਵਿੱਚ ਆਵਾਂਗੇ, ਇੰਨੀਆਂ ਨੌਕਰੀਆਂ ਦੇਵਾਂਗੇ, ਇਹ ਕਰਾਂਗੇ, ਇਹ ਕਰਾਂਗੇ, ਉਹ ਸਾਰਾ ਸਿਰਫ ਇੱਕੇ ਚੀਜ਼ ਉਹਦੇ ਗੱਲੇ ਹੋਈ ਹੈ ਵੀ ਅਗਰ ਹਿੰਦੁਸਤਾਨ ਨੂੰ ਬਚਾਉਣਾ ਹੈ ਤਾਂ BJP ਨੂੰ ਜਿਤਾਓ। ਦੇਖੋ ਮੈਂ ਮੰਦਿਰ ਬਣਾਇਆ, ਦੇਖੋ ਮੈਂ ਫਲਾਣੀ ਥਾਂ ਦੇ ਉੱਤੇ ਇਹ ਕੀਤਾ, ਤੁਹਾਡੇ ਮੰਗਲ ਸੂਤਰ ਬਚਾਵਾਂਗੇ, ਤੁਹਾਨੂੰ ਪੈਸੇ ਦੇਵਾਂਗੇ, ਖਾਤਿਆਂ 'ਚ ਪੈਸੇ। ਸਿਰਫ ਲੋਕ ਹੁਣ ਲਾਰੇ ਨਹੀਂ ਸੁਣਦੇ, ਲੋਕ ਹੁਣ ਲੋਕਾਂ ਦੇ ਗੱਲਾਂ ਚੁਟਕਲੇ ਸੁਣਨੀ, ਲੋਕ ਨੇ ਅਸਲੀਅਤ। ਇਹ ਇਲੈਕਸ਼ਨਾਂ ਦੇ ਵਿੱਚ ਆਪਾਂ ਦੇਖਿਆ ਜਾਵੇ ਕਿ ਕਦੇ ਭਾਰਤੀ ਜਨਤਾ ਪਾਰਟੀ ਨੇ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਜਾਂ ਦੇਸ਼ ਦਾ ਕੋਈ ਏਜੰਡਾ, ਕੋਈ ਤਰੱਕੀ ਵਾਸਤੇ ਇਹ ਕੰਮ ਕਰਨਾ ਵੀ, ਪਰ ਇਹ ਜ਼ਰੂਰ ਹੈ ਕਿ 22 ਵੱਡੇ ਘਰਾਣਿਆਂ ਦੇ ਹਵਾਲੇ ਪੂਰਾ ਹਿੰਦੁਸਤਾਨ ਕਰ ਤੇ ਉਹ ਹਿੰਦੁਸਤਾਨ ਦੇ ਹਵਾਲੇ ਅੱਜ ਸਾਡਾ ਰੇਲਵੇ ਵੀ ਵਿਕ ਗਿਆ, ਏਅਰਪੋਰਟ ਵੀ ਵਿਕ ਗਏ, ਸਾਡੀਆਂ ਇੰਸ਼ੋਰੈਂਸ ਕੰਪਨੀਆਂ ਵਿਕ ਗਈਆਂ, ਹਰ ਚੀਜ਼ ਵਿਕੀ ਹੋਈ ਹੈ। ਇਸ ਲਈ ਜਿਹੜਾ ਇੰਡੀਅਨ ਰਿਲਾਇੰਸ ਗਰੁੱਪ ਬਣਿਆ, ਜਿਹਦੇ ਵਿੱਚ 28-30 ਪਾਰਟੀਆਂ ਨੇ, ਉਹਨੇ ਇਹ ਸੋਚਿਆ ਕਿ ਜੇ ਸੰਵਿਧਾਨ ਨੂੰ ਬਚਾਉਣਾ ਹੈ, ਜੇ ਦੇਸ਼ ਨੂੰ ਬਚਾਉਣਾ ਹੈ, ਜੇ ਧਰਮ ਦਾ ਜਿਹੜੇ ਲੋਕ ਧਰਮ ਦੀ ਨਾਂ ਤੇ ਵੋਟਾਂ ਵੱਜਣ ਨੂੰ ਖਤਮ ਕਰਨਾ, ਤੁਹਾਨੂੰ ਪਲੇਟਫਾਰਮ ਤੇ ਇਕੱਠਾ ਹੋਣਾ। ਉਹ ਇੱਕ ਪਲੇਟਫਾਰਮ ਤੇ ਇਕੱਠਾ ਹੋਣ ਪਰ ਕਰਕੇ ਅੱਜ BJP ਨੂੰ ਬਹੁਤ ਜ਼ਿਆਦਾ ਔਕੜ ਆ ਰਹੀ ਹੈ। ਔਕੜ ਆਉਣ ਕਰਕੇ ਹੀ ਲੋਕ ਇਹ ਗੱਲ ਕਹਿ ਰਹੇ ਨੇ ਕਿ ਇੱਕ ਵਾਰ ਸਰਕਾਰ ਸੈਂਟਰ ਦੀ ਬਦਲੋ, ਨਵੀਂ ਸਰਕਾਰ ਆਊਗੀ ਤਾਂ ਹੀ ਸਾਡੇ ਜਿਹੜੇ, ਕਿਉਂਕਿ ਜੋ ਰਾਹੁਲ ਗਾਂਧੀ ਹੈ, ਰਾਹੁਲ ਗਾਂਧੀ ਵਿਦੇਸ਼ ਦਾ ਪੜ੍ਹਿਆ ਹੋਇਆ ਤੇ IT ਦਾ ਵਿਦਿਆਰਥੀ ਹੈ, ਦਿਮਾਗ ਬਹੁਤ ਚਤਰ ਚੁਸਤ ਹੈ। ਆਪਾਂ ਬੱਚਿਆਂ ਨੂੰ ਬਾਹਰਲੇ ਦੇਸ਼ ਪੜ੍ਹਨ ਭੇਜਦੇ ਨੇ, ਇਹ ਬਾਹਰੋਂ ਆਪ ਹੀ ਜੰਮ ਕੇ ਬਾਹਰੋਂ ਪੜ੍ਹਨ ਵਾਸਤੇ ਆਇਆ। ਇਸ ਲਈ ਜੋ ਉਹਦੀ ਪਾਲਿਸੀਆਂ ਨੂੰ ਮੈਨੂੰ ਲੱਗਦਾ ਕਿ ਉਹਦੀ ਪਾਲਿਸੀਆਂ ਨੂੰ ਲੋਕਾਂ ਨੇ ਪਸੰਦ ਕੀਤਾ ਤੇ ਪਾਲਿਸੀਆਂ ਪਸੰਦ ਹੋਣ ਕਰਕੇ ਹੀ ਇਹਨਾਂ ਸਾਰੀਆਂ 28 ਪਾਰਟੀਆਂ ਸਮਝੌਤਾ ਹੋਇਆ। ਉਸ 28 ਪਾਰਟੀਆਂ ਦੇ ਵਿੱਚ ਆਮ ਆਦਮੀ ਪਾਰਟੀ ਵੀ ਉਹਨਾਂ ਦੀ ਮੈਂਬਰ ਹੈ। ਹਾਲਾਂਕਿ ਇਹਨਾਂ ਨੇ ਬੰਦੇ ਸਾਰੇ ਹੀ 22 ਖੜੇ ਕੀਤੇ ਨੇ ਹਿੰਦੁਸਤਾਨ ਦੇ ਵਿੱਚ।
ਸਿਰਫ 22 ਬੰਦੇ ਖੜੇ, ਪਰ ਸਭ ਤੋਂ ਵੱਡੀ ਕਮਾਨ ਹੈ ਜਿਹੜੀ ਉਹ congress ਦੇ ਹੱਥ ਦੇ ਵਿੱਚ ਹੈ। ਇਸ ਲਈ ਲੋਕ ਬਦਲਾਅ ਚਾਹੁੰਦੇ ਨੇ। ਜਿਵੇਂ ਆਮ ਆਦਮੀ ਪਾਰਟੀ ਦੇ ਟਾਈਮ ਵੀ ਲੋਕਾਂ ਨੂੰ ਬਦਲਾਅ ਸੀ, ਬਦਲਾਅ ਲਿਆਉਣਾ। ਜੇ ਉਹ ਗੱਲ ਕਰੀਏ ਵੀ ਤੁਸੀਂ ਕੀ ਦੇਖਿਆ ਆਮ ਪਾਰਟੀ, ਨਹੀਂ ਜੀ ਹਮ ਤਾਂ ਬਦਲਾਅ ਲਿਆਉਣਾ ਹੈ ਸਭ ਦਾ। ਹੁਣ ਲੋਕ ਵੀ ਇਹੀ ਗੱਲ ਕਹਿੰਦੇ ਆ ਵੀ ਇਸ ਵਾਰ ਬਦਲਾਅ ਜ਼ਰੂਰ ਲਿਆਉਣਾ ਹੈ। ਇਸ ਕਰਕੇ ਹੀ ਆਮ ਆਦਮੀ ਪਾਰਟੀ ਤੇ congress ਦੀ ਸਥਿਤੀ ਹੈ ਜਿਹੜੀ ਉਹ ਮਜ਼ਬੂਤ ਹੁੰਦੀ ਜਾ ਰਹੀ ਹੈ। ਆਪਾਂ ਸੰਗਰੂਰ ਦੀ ਤਾਂ ਗੱਲ ਕਰ ਚੁੱਕੇ ਹਾਂ ਕਿ ਉੱਥੇ ਖਹਿਰਾ ਖੜੇ ਨੇ congress ਵੱਲੋਂ ਤੇ ਉੱਥੇ ਮੀਤ ਹੇਅਰ ਹੈ, ਪਰ ਮੀਤ ਹੇਅਰ ਤੇ ਖਹਿਰੇ ਦੇ ਮੁਕਾਬਲੇ ਤਕੜੀ ਟੱਕਰ ਹੈਗੀ। ਦੂਜੀ ਗੱਲ ਆਪਾਂ ਬਠਿੰਡੇ ਦੀ ਆ ਜਾਈਏ, ਬਠਿੰਡਾ ਇੱਕ ਉਹ ਇਲਾਕਾ ਹੈ ਜਿਹੜਾ ਕਿ ਸ਼੍ਰੋਮਣੀ akalidal ਦੇ ਕੋਲ ਹੈ। ਉੱਥੋਂ ਸਾਡੇ ਸਵਰਗੀ ਪ੍ਰਕਾਸ਼ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੀ ਧਰਮ ਪਤਨੀ ਹਰਪ੍ਰੀਤ ਕੌਰ ਬਾਦਲ, ਉਹ ਜਿੱਤਦੇ ਰਹੇ। ਪਰ ਪਿਛਲੀ ਜਿਹੜੀ ਵਿਧਾਨ ਸਭਾ ਚੋਣਾਂ ਵਿੱਚ ਸੀ, ਉਸ ਟਾਈਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੋ ਇਸ ਸੰਸਾਰ ਤੇ ਨਹੀਂ, ਆਖਰੀ ਵਾਰ ਇਹ ਸੰਸਾਰ ਤੋਂ ਹਾਰ ਕੇ ਗਏ ਨੇ। ਹਾਲਾਂਕਿ ਉਹਨੂੰ ਜਿੱਤ ਕੇ ਜਾਣਾ ਚਾਹੀਦਾ ਸੀ, ਉਹਨੂੰ ਇਲੈਕਸ਼ਨ ਲੜਨੀ ਨਹੀਂ ਚਾਹੀਦੀ ਸੀ। ਉਹਦਾ ਇੱਕ ਜਿੱਦਾਂ ਹੁੰਦਾ ਨਾ ਗਾਈਡਲਾਈਨ ਸੀਗੇ, ਇੱਕ ਚਾਨਣ ਮਾਰਾ ਰਹੇ ਸੀ, ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ। ਇਸ ਲਈ ਉਹਨਾਂ ਜਿਨ੍ਹਾਂ ਨੇ ਸਰਦਾਰ parkashsinghbadal ਨੂੰ ਹਰਾਇਆ ਸੀ, ਗੁਰਮੀਤ ਸਿੰਘ ਖੁੱਡੀਆਂ, ਅੱਜ ਉਹੀ ਬਠਿੰਡਾ ਸੀਟ ਤੋਂ ਉਹਨਾਂ ਦੀ ਨੂੰਹ ਰਾਣੀ ਹਰਸਿਮਰਤ ਕੌਰ ਦੇ ਮੁਕਾਬਲੇ ਤੇ ਲੱਗੇ। ਅੱਛਾ, ਪਾਰਟੀ ਨੇ ਪੂਰੀ ਉੱਥੇ ਆਪਣਾ ਤਾਕਤ ਝੋਕੀ ਹੋਈ ਹੈ, ਦੋਨੇ ਪਾਰਟੀ, akalidal ਨੇ ਵੀ ਤੇ ਉਹਨੇ ਵੀ। ਲੇਕਿਨ ਜੋ ਸਥਿਤੀ ਹੈ ਉਹ ਸਾਹਮਣੇ ਹੈਗੀ ਹੈ, ਜਿਹਦੀ ਲਾਠੀ ਉਹਦੀ ਮੈਸ, ਜਿਹਦੀ ਸਰਕਾਰ ਹੁੰਦੀ ਹੈ, ਲੋਕ ਉਹਨਾਂ ਨਾਲ ਲੱਗਦੇ ਨੇ। ਇਸ ਲਈ ਸੰਗਰੂਰ, ਬਠਿੰਡਾ, ਫਿਰੋਜ਼ਪੁਰ, ਫਰੀਦਕੋਟ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, amritsar, ਇਹ ਸੀਟਾਂ ਦੇ ਵਿੱਚ ਜਿਹੜੀ ਹੈਗੀ ਹੈ ਰੂਲਿੰਗ ਪਾਰਟੀ ਦਾ ਦਬਦਬਾ ਜ਼ਿਆਦਾ ਬਣ ਰਿਹਾ। ਕਸਰ ਕੋਈ ਬਾਕੀ ਨਹੀਂ ਰੱਖ ਰਿਹਾ। akalidal ਦੇ ਕੈਂਡੀਡੇਟ ਨੇ, ਉਹ ਵੀ ਪੂਰਾ ਜ਼ੋਰ ਲਾ ਰਹੇ ਨੇ, ਉਹ ਵੀ ਵੱਡੇ ਵੱਡੇ ਲੀਡਰ ਝੋਕੇ ਹੋਏ ਨੇ। ਲੇਕਿਨ ਜਦੋਂ ਹਵਾ ਵਗਦੀ ਹੈ, ਹਵਾ ਸਭ ਨੂੰ ਢਾਲ ਕੇ ਲੈ ਜਾਂਦੀ ਹੈ। ਬਾਕੀ ਸਮਾਂ ਦੱਸੂਗਾ। ਅੱਜ ਤਰੀਕ 22 ਹੋ ਗਈ ਹੈ, ਤਕਰੀਬਨ 8 ਦਿਨ ਰਹਿ ਗਏ ਨੇ ਕੰਪੇਨਿੰਗ ਦੇ। 9ਵੇਂ ਦਿਨ ਕੰਪੇਨਿੰਗ ਬੰਦ ਹੋ ਜਾਊਗੀ, 10ਵੇਂ ਦਿਨ ਤੇ 4 ਤਰੀਕ ਨੂੰ ਰਿਜ਼ਲਟ ਆ ਜਾਊਗਾ। ਹਿੰਦੁਸਤਾਨ ਦੀ ਪੂਰੀ ਸਥਿਤੀ ਹੀ ਇਹਨਾਂ ਚੋਣਾਂ ਦੇ ਵਿੱਚ ਪੰਜਵੇਂ ਗੇੜ ਤੋਂ ਬਾਅਦ ਬਦਲੀ ਹੋਈ ਹੈ। ਅੱਜ ਤੁਸੀਂ ਦੇਖ ਲਓ, ਜਿਹੜੇ bjp ਦੇ ਵੱਡੇ ਲੀਡਰ ਨੇ, ਉਹਨਾਂ ਦੇ ਚਿਹਰੇ ਦੇ ਉੱਤੇ ਇੰਨੀ ਰੌਣਕ ਨਹੀਂ ਹੈਗੀ ਜਿਸ ਤਰ੍ਹਾਂ ਉਹ ਪਹਿਲਾਂ ਕਹਿੰਦੇ 400 ਕੇ ਪਾਰ, 400 ਕੇ ਪਾਰ। ਹੁਣ ਉਹਨਾਂ ਨੂੰ ਖਤਰਾ ਇਹੀ ਲੱਗ ਰਿਹਾ ਕਿ 200 ਦੇ ਨੇੜੇ ਨੇੜੇ, 200 ਦੇ ਨੇੜੇ ਤੇੜੇ, 200 ਦੇ ਨੇੜੇ ਤੇੜੇ, ਇਹ ਗੱਲ ਚੱਲ ਰਹੀ ਹੈ। ਬਾਕੀ ਸਮਾਂ ਬਲਵਾਨ ਹੈ ਤੇ ਕੋਈ ਪਤਾ ਨਹੀਂ ਲੱਗਦਾ ਕਿਸ ਟਾਈਮ।
ਧੁੱਪ ਤੇ ਕਿਸ ਟਾਈਮ ਛਾਂ ਹੋ ਜੇ। ਸਥਿਤੀ ਇਹ ਹੈ ਜੋ ਤੁਹਾਡੇ ਟੈਸਟ ਪੋਲ ਸਰਵੇ ਦੇ ਮੁਤਾਬਕ।
ਡਾਕਟਰ ਸਾਹਿਬ, ਇੱਕ ਇਹ ਗੱਲ ਕਲੀਅਰ ਕਰੋ ਕਿ ਜਿਹੜੀਆਂ ਵੀ ਪਾਰਟੀਆਂ ਵੱਡੀਆਂ ਪੰਜਾਬ 'ਚ ਲੜ ਰਹੀਆਂ ਨੇ, ਭਾਵੇਂ congress ਹੈ, ਆਮ ਆਦਮੀ ਪਾਰਟੀ ਹੈ, akalidal ਹੈ, bjp ਹੈ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ, ਇਹਨਾਂ ਵਿੱਚੋਂ ਕਿਹੜੀ ਪਾਰਟੀ ਇਸ ਵਕਤ ਚੋਣ ਪ੍ਰਚਾਰ ਦੇ ਦੌਰਾਨ ਪੰਜਾਬ ਦੇ ਗੰਭੀਰ ਮੁੱਦਿਆਂ ਦੀ ਗੱਲ ਕਰਦੀ ਨਜ਼ਰ ਆ ਰਹੀ ਹੈ?
ਚੱਠਾ ਸਾਹਿਬ, ਪੰਜਾਬ ਦੇ ਮੁੱਦਿਆਂ ਦੀ ਗੱਲ ਤਾਂ ਕੋਈ ਪਾਰਟੀ ਵੀ ਨਹੀਂ ਕਰ ਰਹੀ। ਸਾਰੇ ਆਪਣੇ ਆਪਣੇ ਰੋਣੇ ਰੋ ਰਹੇ ਨੇ, ਆਪਣੀ ਆਪਣੀਆਂ ਸਿਫਤਾਂ ਕਰ ਰਹੇ ਨੇ ਵੀ ਅਸੀਂ ਜਦੋਂ ਅਸੀਂ ਸੀਗੇ ਅਸੀਂ ਇਹ ਕੀਤਾ। ਤੁਸੀਂ ਅੱਜ ਕਿਸੇ ਬੁੱਢੇ ਬਜ਼ੁਰਗ ਕੋਲ ਬੈਠੋ, ਉਹ ਇਹ ਕਹੂਗਾ ਜਦ ਮੈਂ ਜਵਾਨ ਸੀ ਮੈਂ ਕੁਆਂਟਲ ਦੀ ਬੋਰੀ ਚੱਕ ਲੈਂਦਾ ਸੀ, ਜਦ ਮੈਂ ਜਵਾਨ ਸੀ ਮੈਂ ਕਿਲੋ ਘੀ ਖਾ ਲੈਂਦਾ ਸੀ, ਜਦੋਂ ਮੈਂ ਜਵਾਨ ਸੀ ਮੈਂ ਇੰਨੀਆਂ ਡੰਡ ਬੜ। ਉਹ ਹੁਣ ਦੀ ਗੱਲ ਨਹੀਂ ਕਰਦੇ ਸੀ, ਹੁਣ ਕੀ ਕਰ ਰਹੇ? ਕੋਈ ਵੀ ਪਾਰਟੀ ਤੁਸੀਂ ਇਲੈਕਸ਼ਨ ਦੇਖ ਲਓ, ਕੋਈ ਦੇਸ਼ ਦੀ ਤਰੱਕੀ ਦਾ ਮੁੱਦਾ ਚੁੱਕਿਆ ਇਹਨਾਂ ਨੇ, ਕੋਈ ਅਨਪੜ੍ਹਤਾ ਨੂੰ ਖਤਮ ਕਰਨ ਦਾ ਮੁੱਦਾ ਚੁੱਕਿਆ, ਕੋਈ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਮੁੱਦਾ ਚੁੱਕਿਆ, ਕੋਈ ਸਿਹਤ ਸੰਭਾਲ ਦਾ ਮੁੱਦਾ ਚੁੱਕਿਆ? ਸਿਰਫ ਆਪਣੀ ਆਪਣੀ ਡੁਗਡੁਗੀ, ਸਾਨੂੰ ਜਿਤਾਓ, ਜੇ ਦੇਸ਼ ਬਚਾਉਣਾ ਸਾਨੂੰ ਬਚਾਓ। ਕੀ ਦੇਸ਼ ਡੁੱਬਿਆ ਜਾ ਰਿਹਾ ਤੁਹਾਡੇ ਬਿਨਾਂ? ਤੁਸੀਂ ਠੇਕਾ ਲਿਆ ਦੇਸ਼ ਨੂੰ ਡੁਬਾਉਣ ਦਾ? ਤੁਸੀਂ ਉਹ ਗੱਲ ਕਰੋ ਜਿਹੜੀ ਤੁਸੀਂ ਪੰਜਾਬ ਦੇ, ਹਿੰਦੁਸਤਾਨ ਦੇ ਹੱਕ ਦੇ ਵਿੱਚ ਹੋਵੇ, ਜਿਹਦੇ ਵੀ ਦੇਸ਼ ਨੂੰ ਫਾਇਦਾ ਹੋਵੇ। ਤਾਂ ਕਈ ਤਾਂ ਧਰਮ ਦੇ ਥਾਂ ਤੇ ਕਹਿੰਦੇ, ਉਹ ਕਹਿੰਦੇ ਜੇ ਮੋਦੀ ਸਾਹਿਬ ਆਏ ਤਾਂ ਮੰਦਿਰ ਬਣਿਆ, ਜੇ ਨਾ ਮੰਦਿਰ ਹੁੰਦਾ ਤਾਂ ਕਿਆ ਹੁੰਦਾ। ਅੱਜ ਤੋਂ ਪਹਿਲਾਂ ਜੇ ਮੰਦਿਰ ਨਹੀਂ ਸੀ ਤਾਂ ਵੀ ਤਾਂ ਲੋਕ ਸ਼ਰਧਾ ਨਾਲ ਮੱਥਾ ਟੇਕਦੇ ਸੀ। ਅੱਜ ਮੰਦਿਰ ਬਣ ਗਿਆ। ਮੰਦਿਰ ਤਾਂ ਦੋ ਬੰਦਿਆਂ ਵਾਸਤੇ, ਜਾਂ ਪੁਜਾਰੀਆਂ ਵਾਸਤੇ ਜਾਂ ਮੰਗਤਿਆਂ ਵਾਸਤੇ। ਉਸ ਤੋਂ ਬਾਅਦ ਮੰਦਿਰ ਦਾ ਠੀਕ ਹੈ, ਆਸਥਾ ਹੈ, ਸਾਡਾ ਧਰਮ ਹੈ, ਅਸੀਂ ਮੰਨਦੇ ਹਾਂ। ਕੋਈ ਕਿਸੇ ਵੀ ਧਰਮ ਨੂੰ ਮੰਨਦਾ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਈਸਾਈ ਆਪਣੇ ਧਰਮ ਨੂੰ ਮੰਨਦੇ ਨੇ, ਯਹੂਦੀ ਆਪਣੇ ਧਰਮ ਮੰਨਦੇ, ਸਿੱਖ ਆਪਣੇ ਧਰਮ ਮੰਨਦੇ, ਹਿੰਦੂ, ਸਭ ਨੂੰ ਮੁਬਾਰਕ ਉਹਨਾਂ ਧਰਮ, ਲੇਕਿਨ ਉਹਦੀ ਆੜ ਨਾ ਲਓ। ਉਹ ਕਹਿੰਦੇ ਵੀ ਜੇ ਦੂਜੀ ਪਾਰਟੀ ਆ ਜੂਗੀ ਤਾਂ ਮੰਦਿਰ ਤੇ ਬੁਲਡੋਜ਼ਰ ਚੱਲ ਜੂਗਾ, ਜੇ ਦੂਜੀ ਪਾਰਟੀ ਆ ਜੂ ਤੁਹਾਡੇ ਮੰਗਲ ਸੂਤਰ ਜਾਣਗੇ, ਤੇ ਦੂਜੀ ਪਾਰਟੀ ਆ ਗਈ ਤੁਹਾਡੀਆਂ ਮੱਝਾਂ ਗਾਵਾਂ ਖੋਹੀਆਂ ਜਾਣਗੀਆਂ, ਗਊ ਮਾਤਾ ਖੋਹੀ। ਇਹ ਮੁੱਦੇ ਨਹੀਂ ਹੁੰਦੇ। ਮੁੱਦੇ ਤਾਂ ਦੇਸ਼ ਨੂੰ ਤਰੱਕੀ, ਕੀ ਬਾਹਰਲੇ ਦੇਸ਼ਾਂ ਦੇ ਉੱਤੇ ਵੀ ਇੱਦਾਂ ਧਰਮ ਦੇ ਸਥਾਨ ਤੇ ਵੋਟਾਂ ਮੰਗੀਆਂ ਜਾਂਦੀਆਂ ਨੇ? ਸਿਰਫ ਇੱਕੋ ਹਿੰਦੂ ਇੱਕ ਵਾਸਤਾ ਅਸੀਂ ਵਿਸ਼ਵ ਗੁਰੂ ਬਣ ਰਹੇ ਹਾਂ ਕਿ ਹਿੰਦੁਸਤਾਨ ਵਿਸ਼ਵ ਗੁਰੂ ਹੈ। ਅੱਜ ਅਸੀਂ 80 ਕਰੋੜ ਰੁਪਈਏ, 80 ਕਰੋੜ ਬੰਦੇ ਰੋਟੀ ਤੋਂ ਵੀ ਭੁੱਖੇ ਮਰ ਰਹੇ ਨੇ, ਜੋ ਸਰਕਾਰ ਕਹਿ ਰਹੀ ਹੈ। ਅਸੀਂ 80 ਕਰੋੜ ਬੰਦਿਆਂ ਨੂੰ ਰਾਸ਼ਨ ਦੇ ਰਹੇ ਹਾਂ। ਕੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਰਕਾਰਾਂ ਕਿਸੇ ਬੰਦਿਆਂ ਨੂੰ ਰੁਜ਼ਗਾਰ ਦੇਣ ਦੇ ਵਿੱਚ ਫੇਲ ਹੀ ਹੋਈਆਂ ਨੇ ਨਾ, ਜਿਹੜੇ ਤੁਹਾਡੀ ਰੋਟੀ ਦੇ ਸਹਾਰੇ ਦੇ ਉੱਤੇ ਨੇ। ਇਸ ਲਈ ਇਹ ਮੁੱਦੇ ਨੂੰ ਛੱਡ ਕੇ ਤਰੱਕੀ ਦੀ ਗੱਲ ਕਰੋ। ਕੋਈ ਬਾਹਰਲੇ ਦੇਸ਼ ਦੇ ਵਿੱਚ ਕੋਈ ਸਰਕਾਰ ਕਹਿੰਦੀ ਹੈ ਵੀ ਅਸੀਂ ਇੰਨੇ ਬੰਦਿਆਂ ਨੂੰ ਫ੍ਰੀ ਰੋਟੀ ਦੇ ਰਹੇ ਹਾਂ, ਇੰਨੇ ਨੂੰ ਫ੍ਰੀ ਮਕਾਨ ਦੇ ਰਹੇ ਹਾਂ, ਇੰਨੇ ਨੂੰ ਫ੍ਰੀ ਫਲਾਣੀ ਚੀਜ਼ ਦੇ ਰਹੇ ਹਾਂ, ਇੰਨੇ ਨੂੰ ਸਗਨ, ਕੋਈ ਨਹੀਂ ਦਿੰਦਾ। ਇਹ ਸਿਰਫ ਇੱਕ ਹਿੰਦੁਸਤਾਨੀ ਹੈ ਜਿਹੜਾ ਲੋਕਾਂ ਨੂੰ ਲਾਰੇ ਲਾ ਕੇ, ਝੂਠ ਬੋਲ ਕੇ, ਝੂਠੇ ਵਾਅਦੇ ਕਰਕੇ। ਆਪਾਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਹੜਾ ਚੋਣ ਮੈਨੀਫੈਸਟੋ ਹੈ ਇਹਨੂੰ ਲੀਗਲ ਗਰੰਟੀ ਹੋਣੀ ਚਾਹੀਦੀ ਹੈ।
ਕਿ ਜੋ ਇਹ ਵਾਅਦਾ ਕਰਦੇ ਨੇ ਉਹ ਵਾਅਦੇ ਦੇ ਉੱਤੇ ਉਤਰਨਾ ਚਾਹੀਦਾ, ਜੇ ਨਹੀਂ ਉਤਰਦੇ ਉਸ ਪਾਰਟੀ ਦੀ ਮੈਂਬਰਸ਼ਿਪ ਖਤਮ ਕਰ ਜਾਂਦਾ। ਪਰ ਇੱਥੇ ਦਾ ਏਜੰਡੇ ਦੀ ਗੱਲ ਕੋਈ ਵੀ ਪਾਰਟੀ ਨਹੀਂ ਕਰ ਰਹੀ। ਪਾਰਟੀ ਚਾਹੇ BJP ਲਾ ਲਓ, ਚਾਹੇ ਆਪ ਲਾ ਲਓ, ਆਪ ਕੋਲ ਤਾਂ ਇੱਕੇ ਮੁੱਦਾ ਕਿ ਕੇਜਰੀਵਾਲ ਕੋ ਜੇਲ੍ਹ ਸੇ ਨਿਕਲਵਾਓ, ਕੇਜਰੀਵਾਲ ਸੇ। ਉਹਦਾ ਇਹ ਕਹਿੰਦਾ ਜੇ ਤੁਸੀਂ ਮੈਨੂੰ ਜਿਤਾ ਦੋਗੇ ਤਾਂ ਮੈਂ 2 ਤਰੀਕ ਨੂੰ ਜੇਲ੍ਹ ਸਰੈਂਡਰ ਕਰੂੰਗਾ ਤੇ 4 ਨੂੰ ਇਲੈਕਸ਼ਨ ਹੋਊ, 5 ਨੂੰ ਮੈਂ ਬਾਹਰ ਆ ਜਾਊਂਗਾ। ਦੇਸ਼ ਵਾਸਤੇ ਕੀ ਕਰ ਰਹੇ ਹੋ? ਕੀ ਤੁਸੀਂ ਆਏ ਸੀ ਸਰਕਾਰ ਬਣਾਉਣ ਵੀ ਅਸੀਂ ਕਰਪਸ਼ਨ ਖਤਮ ਕਰਾਂਗੇ, ਅੱਜ ਤੁਸੀਂ ਉਹ ਕਰਪਸ਼ਨ ਦੇ ਕੇਸਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੈਠੇ ਹੋ, ਤੁਹਾਨੂੰ ਜ਼ਮਾਨਤਾਂ ਨਹੀਂ ਮਿਲ ਰਹੀਆਂ, ਈਡੀ ਤੁਹਾਡੇ ਪ੍ਰੂਫ ਲਈ ਬੈਠੇ। ਇਸ ਲਈ ਸਾਰੀਆਂ ਹੀ ਪਾਰਟੀਆਂ ਦਾ ਇਹ ਹਾਲ ਹੈ, ਕਿਸੇ ਇੱਕ ਪਾਰਟੀ ਦਾ ਨਹੀਂ ਹੈਗਾ। ਅੱਜ ਸਰਕਾਰ ਉਹਨਾਂ ਦੀ ਆ, ਉਹ ਦੂਜਿਆਂ ਨੂੰ ਫੜ ਰਹੇ ਨੇ, ਫੜ ਕੇ ਈਡੀ ਉਹਨਾਂ ਕੋਲ ਵੱਡਾ ਹਥਿਆਰ ਹੈ। ਕੱਲ੍ਹ ਨੂੰ ਇਹ ਸਰਕਾਰ ਬਣ ਗਈ ਤਾਂ ਉਹ ਬੰਦੇ ਜੇਲ੍ਹਾਂ ਦੇ ਵਿੱਚ ਜਾਣਗੇ। ਅੱਵਲ ਤਾਂ ਬੰਦੇ ਪੈਸਾ ਖਾ ਕੇ ਵਿਦੇਸ਼ਾਂ ਵਿੱਚ ਚਲੇ ਗਏ, ਮੁੜ ਕੇ ਆਉਣਾ ਹੀ ਨਹੀਂ ਹੈਗਾ। ਅਰਬਾਂ ਖਰਬਾਂ ਰੁਪਈਆ ਖਾ ਗਏ, ਕਹਿੰਦੇ ਉਹਨਾਂ ਬੈਂਕਾਂ 'ਚ ਨੇ ਮਾਫ ਕਰਤਾ। ਇੱਕ ਪਾਸੇ ਸਾਡਾ ਕਿਸਾਨ ਹੈ ਜਿਹੜਾ ਕਰਜ਼ੇ ਦੇ ਭਾਰ ਦੇ ਥੱਲੇ ਦੱਬਿਆ ਬੈਠਾ ਹੈ, ਜਿਹਦਾ ਕਿਸੇ ਦਾ 5 ਲੱਖ ਹੈ, ਕਿਸੇ ਦਾ 10 ਲੱਖ ਹੈ, ਉਹ ਮਾਫ ਕਰਨ ਦੀ ਬਜਾਏ ਉਹ 5 ਵਾਲੇ ਦਾ 10 ਲੱਖ ਹੋ ਗਿਆ, 10 ਵਾਲੇ ਦਾ 20 ਲੱਖ ਹੋ ਗਿਆ, ਉਹ ਖੁਦਕੁਸ਼ੀਆਂ ਕਰ ਰਹੇ। ਕਿਸਾਨੀ ਬਾਰੇ ਕੋਈ ਨਹੀਂ ਸੋਚ ਰਿਹਾ, ਸਿਰਫ ਵੱਡੇ ਜ਼ਗੀਰਦਾਰਾਂ ਵਾਸਤੇ, ਵੱਡੇ ਉਦਯੋਗਪਤੀਆਂ ਵਾਸਤੇ ਜਿਹੜੇ ਫੰਡਾਂ ਇਲੈਕਸ਼ਨਾਂ ਵਿੱਚ ਇਹਨਾਂ ਨੂੰ ਕਰੋੜਾਂ ਰੁਪਏ ਦਿੰਦੇ ਨੇ, ਉਹਨਾਂ ਦੀ ਹੀ ਰਾਖੀ ਕਰਦੇ ਨੇ, ਉਹਨਾਂ ਦੇ ਵਾਸਤੇ ਹੀ ਸੋਚਦੇ ਨੇ। ਇਸ ਲਈ ਜਿਹੜੀ ਇਹ ਇਲੈਕਸ਼ਨ ਹੈ ਇਹ ਬਹੁਤ ਇੱਕ ਅਹਿਮ ਮੋੜ ਦੇ ਉੱਤੇ ਖੜੀ ਹੈ ਤੇ ਇਹਦੀ ਪਹਿਲੀ ਤਰੀਕ ਨੂੰ ਵੋਟਾਂ ਪੈ ਕੇ 4 ਨੂੰ ਸਥਿਤੀ ਸਾਫ਼ ਹੋ ਜਾਂਦੀ।
ਬਿਲਕੁਲ, ਤਾਂ ਅਸੀਂ ਵੀ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਧਰਮ ਜਾਤ ਨਾ ਦੇਖਿਓ, ਦੇਖਿਓ ਦੇਸ਼, ਅਖੀਰ ਉਹੀ ਬਟਨ ਦਬਾ ਦਿਓ ਜਿੱਥੇ ਕਹੋ ਜ਼ਮੀਰ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਸ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਦੀਆਂ 13 ਸੀਟਾਂ ਉੱਤੇ ਜੋ ਹਾਲਾਤ ਬਣ ਰਹੇ ਨੇ ਉਹਦੇ ਮੁਤਲਕ ਵਿਚਾਰ ਚਰਚਾ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ, ਆਪਣੀ ਪ੍ਰਤੀਕਿਰਿਆ ਵੀ ਸਾਡੇ ਨਾਲ ਜ਼ਰੂਰ ਸਾਂਝੀ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।